ਸਾਕਾ ਲੋਗੇ ਇਸ ਗੀ ਕਰੋ ਉਹ ਤੇ ਸਵੇਰੇ ਪਾਉਣੇ ਛੇ ਗਏ ਨੇ ਅੱਛਾ ਤੇ ਕੀ ਕਹਿੰਦੇ ਬੇਕਰੋ ਉਸ ਨੂੰ ਆਉਂਦੇ ਪ੍ਰੋਗਰਾਮ ਹੈ ਉਥੇ ਬੱਤੀ ਹੈ ਤੇ ਮੈਂ ਉਥੇ ਚੱਲਿਆ ਕਿਹਦੀ ਬੱਸੀ ਜੀ ਪਤਾ ਨਹੀਂ ਕਿ ਮੈਂ ਨਹੀਂ ਕਦੀ ਨਹੀਂ ਕੁਛ ਗਿਸ ਕੀਤੀ ਹੁਣ ਬੱਸੀਆਂ ਨੇ ਅਬ ਕੋ ਕੱਲ ਦੇ ਗਏ ਸੀ ਕੱਲ ਕੱਲ ਦਰਵਾਜ਼ਾ ਖਾਲੂ ਜੀ ਸੀ ਨਹੀਂ ਅੱਜ ਹੀ ਕੇ ਸੀ ਅੱਜ ਹੋਰ ਕੀ ਤੇ ਪ੍ਰੋਗਰਾਮ ਹੋਤੋ ਤੇ ਤੁਹਾਨੂੰ ਕੀ ਸੂਚਨਾ ਮਿਲੀ ਹੁਣ ਮੈਨੂੰ ਤਾਂ ਮੈਨ ਦਾ ਇੱਥੇ ਪਰਾ ਲੰਮੀ ਪਈ ਹੈ ਤੇ ਮੈਨੂੰ ਤੇ ਆਣ ਕੇ ਪੱਤਖਾ ਰਾਨੇ ਗਿਆ ਤੇ ਕਹਿੰਦਾ ਸੋ ਤੇ ਮੈਂ ਹੌਟ ਕੇ ਜੁਵਾ ਖਿਲਾ ਦੋਨਾਂ ਸੇ ਪਹਿਲੀ ਖਬਰ ਮੈਨੂੰ ਫਿਰ ਨਹੀਂ ਉਹ ਨਾਮ ਹੀ ਦੱਸਿਆ ਕੀ ਦੱਸਤੋਂ ਬੁੜਿਆ ਉਹਨਾਂ ਦੇ ਪਾਜੀ ਕਿੱਥੇ ਹਨ ਮੈਂ ਅੰਕਲ ਮੈਂ ਉਹ ਅੰਬਰ ਸਰ ਕੇ ਹੰਦੇ ਆ ਗੱਲ ਹੋਈ ਹੈ ਤੁਹਾਨੂੰ ਪਤਾ ਲੱਗਾ ਕੀ ਗੱਲਬਾਤ ਹੋਈ ਹੈ ਨਾ ਮੈਨੂੰ ਗੱਲਬਾਤ ਆ ਗਣੀ ਕਨੇ ਸਭੀ ਸਿੰਪਲ ਤੋਂ ਬੋਲੀ ਚਲਾਈ ਗਈ ਹੈ ਮਸ਼ਾਅਰ ਤੇ ਪਹਿਲਾਂ ਵੀ ਉਹਨਾਂ ਨੇ ਗੱਲਬਾਤ ਕੀਤੀ ਸੀ ਕੀ ਬਾਤ ਪਤਾ ਲੱਗਾ ਪਹਿਲਾਂ ਕੀ ਕੁਝ ਕਰਦੇ ਰਹੇ ਨੇ ਉਹ ਉਹਨਾਂ ਨੂੰ ਪਤਾ ਜੋ ਵੀ ਕਰਦੇ ਰਹੇ ਸਾਰਿਆਂ ਨੂੰ ਪਤਾ ਨਹੀਂ ਆ ਇਹ ਨਹੀਂ ਹੁਣ ਜਾਣਕਾਰੀ ਨਹੀਂ ਮੇਰੇ ਕੋਲ ਹੈ ਮੈਂ ਸਿੱਖੀ ਵਾਸਤੇ ਕਾਫੀ ਉਹਨਾਂ ਨਾਲ ਕਦੋਂ ਚੁੱਕੇ ਆਗੇ ਨੇ ਹਾਂਜੀ ਉਹ ਤੇ 84 ਦੇ ਤੁਰੇ ਨੇ ਕੌਫੀ ਸੌਂ ਗਿਆ ਜੇਲੇ ਜੇਲੇ ਮਾੜੇ ਹਾਂਜੀ ਪਤਾ ਕੁਛ ਕਿਹੜੀ ਗੱਲ ਜੇਲੇ ਮਾੜੇ ਤੁਹਾਨੂੰ ਜੇਲ ਚੈਂਬਰ ਸਰ ਵੀ ਰਹੇ ਨੇ ਗਰਦਾਸਪੁਰ ਵੀ ਰਹੇ ਨੇ ਹੂੰ ਉਹ ਲੁਬਿਆੜੀ ਵੱਲ ਵੀ ਰਹੇ ਨੇ ਹੂੰ ਮਾਈਡ ਕਰਾਉਣ ਦੀ ਬੰਦ ਕਰਾਓ ਚੰਡੀਗੜ੍ਹ ਓਕੇ ਅਸੀਂ ਜਿੱਥੋਂ ਕਿਥੋਂ ਪਤਾ ਹੋਏਗਾ ਕਿਦਾਂ ਦੇ ਕੇਸ ਕੋਈ ਪਤਾ ਲੱਗਾ ਚਲੋ ਆਉਂ ਕਰਾਂ ਹਾਂ ਕਹਾਂ ਚਲਾ ਲਈ ਸਾਰੇ ਮੇਰੇ ਨਾਲ ਠੀਕ ਹੈ ਕੀ ਕਹਿਣਾ ਚਾਹੀਦਾ ਤੁਹਾਨੂੰ ਨਹੀਂ ਉਹ ਕਰ ਕੁਝ ਨਹੀਂ ਕਹਿ ਕੇ ਕਹੋ ਬਸ ਚਲੇ ਗਏ ਕੋਈ ਨਹੀਂ ਸੀ ਟਾਈਮ ਹੋਇਆ ਬਸ ਦਾ ਟਾਈਮ ਹੋ ਗਿਆ ਬਸ ਇਹ ਨਹੀਂ ਗੱਲ ਕਹਿ ਕੇ ਤੁਹਾਨੂੰ ਸਹੀ ਕੀਤਾ ਨਾ ਮੈਨੂੰ ਨਹੀਂ ਲੱਗਦਾ ਜੀ ਉਹ ਨਹੀਂ ਹੁਣ ਇੰਨਾ ਕੰਮ ਆਵਾ ਲਿਆ ਕੇ ਪਤਾ ਨਹੀਂ ਕੀ ਹੈ ਇੱਦਾਂ ਜਵਾਦੀ ਉਹਦੇ ਕੀਤਾ ਉਹ ਪਤਾ ਨਹੀਂ ਜੀ ਹੁਣ ਇਹ ਤਾਂ ਹੁਣ ਮਿਲਾਂਗੇ ਤਾਂ ਫੇਰ ਹੀ ਪਤਾ ਤਾਂ ਲੱਗਦਾ ਗਲਤ ਕੀਤਾ ਜੋ ਕੀਤਾ ਗਲਤ ਪਰ ਮੇਰੇ ਗਲਤ ਤੇ ਜਿਹੜੀ ਗਲਤ ਪਾਈ ਹੋਣੀ ਗਲਤ ਪਾਉਣੀ ਠੀਕ ਹੈ ਥਾਣਾ ਦੇਦਾ ਬਾਬਾ ਹੁਣ ਅੱਜ ਇਨਸੀਡੈਂਟ ਦਰਬਾਰ ਸਾਹਿਬ ਹੋਇਆ ਜੀ ਸਾਬਕਾ ਮੁੱਖ ਮੰਤਰੀ ਉਪ ਮੰਤਰੀ ਆਪਣੇ ਸੁਖਵੀਰ ਸਿੰਘ ਬਾਦਲ ਜੀ ਜਿਹੜੀ ਘਟਨਾ ਵਾਪਰੀ ਦਰਵਾਦ ਸਾਹਿਬ ਉਸ ਤੇ ਸਬੰਧ ਵਿੱਚ ਅੱਪਾਂ ਪ੍ਰੇਨ ਨਾਰਾਇਣ ਸਿੰਘ ਚੋੜੇ ਦੇ ਘਰ ਦੇ ਬਾਹਰ ਆਏ ਆ ਠੀਕ ਆ ਫਿਲਹਾਲ ਇਹ ਘਰ ਦੇ ਵਿੱਚ ਮੈਂਬਰ ਕੋਈ ਨਹੀਂ ਇੱਥੇ ਹੈਗਾ ਫਿਰ ਹਾਂ ਉਹਨਾਂ ਦੀ ਮਾਤਾ ਵੀ ਹੈ ਨਹੀਂ ਠੀਕ ਹੈ ਜੀ ਠੀਕ ਹੈ ਨਹੀਂ ਆ ਗਏ ਆ ਪਤ ਨਹੀਂ ਆ ਗਏ ਨੇ ਅੱਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ ਠੀਕ ਹੈ ਜੀ ਕੀ ਕੀ ਘਟਨਾ ਹੋਈ ਪਤਾ ਲਗਾ ਅਜੇ ਕੋਈ ਕਲੀਅਰ ਨਹੀਂ ਹੈਗਾ ਅੱਛਾ ਬਾਦੂ ਅੱਛੀ ਕਰਦੇ ਕੋਈ ਆ ਵੀਡੀਓ ਲਓਗੇ ਜਾਂ ਕੀ ਲਓਗੇ ਕੁਝ ਹਾਂ ਕੁਝ ਲਵਾਂਗੇ ਆਪਾਂ ਆਪਾਂ ਇਸ ساری ਸੀਕਰੇਸੀ ਦਾ ਸਾਡਾ ਹੈਗਾ ਤੇ ਤੀਜਾ ਵੀ ਸਾਡਾ ਠੀਕ ਹੈ ਜੀ ਮੇਰੇ